ਚਮਕੌਰ ਸਾਹਿਬ ਦੀ ਯਾਤਰਾ ਤਾਂ ਮੁਕੰਮਲ ਨਹੀਂ ਹੁੰਦੀ ਜਦ ਤੱਕ ਪਾਵਨ ਸਥਾਨ ਦੇ ਦਰਸ਼ਨ ਦੀਦਾਰੇ ਨਾ ਕਰ ਲਓ। ਇੱਕ ਡੋਲ ਗੁਰੂ ਸਾਹਿਬ ਦੇ ਹੱਥਾਂ ਦਾ। ਇਹ ਡੋਲ ਦੇ ਨਾਲ ਗੁਰੂ ਸਾਹਿਬ ਨੇ ਆਪਣੇ ਹੱਥੀਂ ਜਲ ਕੱਢਿਆ ਹੈ। ਜਲ ਇਹ ਗੁਰੂ ਸਾਹਿਬ ਦੇ ਬਚਨ, ਉਹਨਾਂ ਦੇ ਬਚਨਾਂ ਨਾਲ ਇਹ ਸਥਾਨ ਪ੍ਰਗਟ ਹੋਇਆ ਹੈ।
ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ ਜੀ ਅਸਥਾਨ, ਜੋ ਕਿ ਚਮਕੌਰ ਸਾਹਿਬ ਕੱਚੀ ਗੜ੍ਹੀ ਦੇ ਨਾਲ ਸਥਿਤ ਹੈ ਅਤੇ ਸ਼ਹੀਦ ਬਾਬਾ ਜੀਵਨ ਸਿੰਘ ਜੀਆਂ ਦੇ ਇਤਿਹਾਸ ਬਾਰੇ ਵੀ ਜਾਣੂ ਕਰਵਾਉਂਦੇ ਹਾਂ।
ਸੰਗਤ ਜੀਓ, ਕਰੋ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰਿਓ, ਪਾਵਨ ਸਥਾਨ ਹੈ ਗੁਰਦੁਆਰਾ ਸ਼ਹੀਦ ਬੁਰਜ ਸਾਹਿਬ। ਸ਼ਹੀਦੀ ਸਥਾਨ ਹੈ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸਾਹਿਬ ਭਾਈ ਜੈਤਾ ਜੀ ਦਾ, ਜਿਹੜੇ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਸ਼ੀਸ਼ ਚਾਂਦਨੀ ਚੌਕ ਦਿੱਲੀ ਤੋਂ ਲੈ ਕਰਕੇ ਗੁਰੂ ਪਿਤਾ ਦਾ ਅਦਬ ਤੇ ਸਤਿਕਾਰ ਨੂੰ ਮੁੱਖ ਰੱਖਦਿਆਂ ਸੁੰਦਰ ਦੁਸ਼ਾਲੇ ਦੇ ਵਿੱਚ ਲਪੇਟ ਕੇ, ਜੋੜਾ ਲਾਹ ਕੇ ਪੈਰੀਂ, ਨੰਗੇ ਪੈਰੀਂ 350 ਕਿਲੋਮੀਟਰ ਪੰਜ ਪੜਾਅ ਪਾਰ ਕਰਦੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਲਿਆ ਕੇ ਸ਼ੀਸ਼ ਭੇਟ ਕੀਤਾ, ਰਘੁਰੇਟੇ ਗੁਰੂ ਕੇ ਬੇਟੇ ਹੋਣ ਦਾ ਵਰ ਪ੍ਰਾਪਤ ਕਰਿਆ। ਇਹ ਉਹਨਾਂ ਦਾ ਸ਼ਹੀਦੀ ਸਥਾਨ। ਗੁਰੂ ਪਿਆਰਿਓ, ਚਮਕੌਰ ਦੀ ਕੱਚੀ ਗੜ੍ਹੀ, ਇਹ 4.75 ਕਿੱਲਿਆਂ ਚ ਗੜ੍ਹੀ ਸੀ। ਚਾਰ ਬੁਰਜ ਚਾਰੇ ਦਿਸ਼ਾਵਾਂ ਚ ਬਣੇ ਸੀ। ਇਹ ਰਸਤਾ ਹੈ ਗੜ੍ਹੀ ਦੇ ਅੰਦਰ ਆਉਣ ਦਾ। ਇੱਥੇ ਭਾਰੀ ਭਰਕਮ ਦਰਵਾਜ਼ੇ ਵਾਲਾ ਵੱਡਾ ਗੇਟ ਬਣਿਆ ਸੀ, ਗੇਟ ਦੇ ਉੱਤੇ ਬੁਰਜ ਬਣਿਆ ਸੀ, ਜਿਹਦਾ ਨਾਮ ਅੱਜ ਗੁਰਦੁਆਰਾ ਸ਼ਹੀਦ ਬੁਰਜ ਸਾਹਿਬ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ 6 ਪੋਹ ਨੂੰ ਆਨੰਦਗੜ੍ਹ ਦਾ ਕਿਲ੍ਹਾ ਸ਼ਾਮਾਂ ਵੇਲੇ ਸਿੰਘਾਂ ਦੀ ਸਹਿਮਤੀ ਦੇ ਨਾਲ 8 ਮਹੀਨੇ ਦੀ ਜੱਦੋਜਹਿਦ, ਖੂਨੀ ਸੰਘਰਸ਼ ਤੋਂ ਬਾਅਦ ਛੱਡਣ ਦਾ ਨਿਰਣਾ ਲਿਆ। ਮਾਲ ਅਸਬਾਬ, ਕੀਮਤੀ ਖਜ਼ਾਨਾ, ਹੱਥ ਲਿਖਤ ਬੀੜਾਂ, ਘੋੜੇ ਰੇਹੜੇ ਹਾਥੀਆਂ ਤੇ ਲੱਦੀਆਂ ਅਰਦਾਸਾਂ ਸੋਧੇ ਸ਼ਾਮਾਂ ਵੇਲੇ ਆਨੰਦਗੜ੍ਹ ਕਿਲ੍ਹੇ ਨੂੰ ਆਖਰੀ ਫਤਿਹ ਬੁਲਾਈ ਹੈ। ਖਾਲਸਾ ਵਹੀਰ 500 ਦੇ ਕਰੀਬ ਸ਼ਸਤਰਬੱਧ ਸਿੰਘਾਂ ਦੇ ਨਾਲ ਰੋਪੜ ਵੱਲ ਵਧਦਾ ਹੈ। ਗੁਰੂ ਪਰਿਵਾਰ ਸ਼ਾਮਲ ਹੈ। ਬਾਬਾ ਜੀਵਨ ਸਿੰਘ ਜੀ ਦੇ 12-13 ਤਨ ਪਰਿਵਾਰ ਦੇ ਹੈ। ਸਰਸਾ ਕੰਢੇ ਪਹੁੰਚੇ। ਸਰਸਾ ਕੰਢੇ ਪਾਣੀ ਦਾ ਬਹਾਅ ਤੇਜ਼ ਕਰਕੇ ਸਿੰਘ ਅੱਗੇ ਨਾ ਵੱਧ ਸਕੇ, ਤਾਂ ਅੱਗੇ ਵੀ ਵੱਧ ਨਾ ਸਕੇ ਤੇ ਪਿੱਛੇ ਅਚਾਨਕ ਮੁਗਲਾਂ ਨੇ ਪਿੱਛੋਂ ਹਮਲਾ ਬੋਲਿਆ। ਗਹਿਗਾਹ ਜੰਗ ਹੋਈ, ਅੱਧੇ ਨਾਲੋਂ ਜ਼ਿਆਦਾ ਸਿੰਘਾਂ ਦੀਆਂ ਸ਼ਹਾਦਤਾਂ ਹੋਈਆਂ, ਪਰਿਵਾਰ ਵਿਛੜਿਆ। ਗੁਰੂ ਸਾਹਿਬ ਦੇ ਮਹਿਲ 52 ਕਵੀ ਚ ਕਵੀ ਭਾਈ ਮਨੀ ਸਿੰਘ ਜੀ ਦੇ ਨਾਲ ਦਿੱਲੀ ਵੱਲ ਚਾਲੇ ਪਾ ਗਏ। ਗੁਰੂ ਸਾਹਿਬ ਦੇ ਛੋਟੇ ਫਰਜ਼ੰਦ ਜ਼ੋਰਾਵਰ ਸਿੰਘ, ਫਤਿਹ ਸਿੰਘ, ਮਾਤਾ ਗੁਜਰੀ ਜੀ, ਗੰਗੂ ਰਸੋਈਆ ਆਪਣੇ ਪਿੰਡ ਸਹੇੜੀ ਵੱਲ ਲੈ ਗਿਆ। ਵੱਡੇ ਸਾਹਿਬਜ਼ਾਦੇ ਅਜੀਤ ਸਿੰਘ, ਜੁਝਾਰ ਸਿੰਘ ਜੀ, 40 ਸਿੰਘਾਂ, ਜਿਨ੍ਹਾਂ 'ਚ ਪੰਜ ਪਿਆਰੇ ਸ਼ਾਮਲ ਹੈ, ਗੁਰੂ ਸਾਹਿਬ ਆਪ, ਗੁਰੂ ਸਾਹਿਬ ਦੇ ਫੌਜਾਂ ਦੇ ਕਮਾਂਡਰ ਸ਼੍ਰੋਮਣੀ ਜਰਨੈਲ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਰੋਪੜ ਬੂਰ ਮਾਜਰੇ ਹੁੰਦੇ ਆ, ਚਮਕੌਰ ਦੀ ਕੱਚੀ ਗੜ੍ਹੀ ਨੂੰ ਰੰਗ ਭਾਗ ਲਾਉਂਦੇ ਆ। ਇੱਥੇ ਆ ਕੇ ਪਾਤਸ਼ਾਹ ਨੇ ਮੇਨ ਗੇਟ ਤੇ ਬੁਰਜ ਦੇ ਵਿੱਚ ਇਸ ਜਗ੍ਹਾ ਟਿਕਾਣਾ ਬਣਾਇਆ, ਆਪ ਸਜਿਆ। ਨਾਲ ਅਜੀਤ ਸਿੰਘ, ਜੁਝਾਰ ਸਿੰਘ ਜੀ ਫੌਜਾਂ ਦੇ ਕਮਾਂਡਰ ਬਾਬਾ ਜੀਵਨ ਸਿੰਘ ਜੀ ਨੂੰ ਹੁਕਮ ਹੋਇਆ ਕਿ ਤੁਸੀਂ ਵੀ ਇੱਥੇ ਰਾਈਫਲਾਂ ਲੈ ਕੇ ਡਟ ਜਾਓ। ਜਿੱਧਰ ਗੁਰਦੁਆਰਾ ਗੜ੍ਹੀ ਸਾਹਿਬ, ਉਸ ਪਾਸੇ ਸਿੰਘਾਂ ਨੂੰ ਹੁਕਮ ਹੋਇਆ ਕਿ ਜਾਓ ਸੁੱਖ ਲਓ। ਸਿੰਘ ਉਸ ਪਾਸੇ ਗਏ, ਘੋੜੇ ਬੰਨੇ, ਘੋੜੇ ਦੀਆਂ ਕਾਠੀਆਂ ਨੂੰ ਸਿਰਹਾਣੇ ਬਣਾ ਕੇ ਭੁੰਜੇ ਲੇਟ ਕੇ ਉਸ ਪਾਸੇ ਸੁੱਖ ਲਿਆ। ਗੁਰੂ ਪਿਆਰਿਓ, ਸਤਿਗੁਰ ਨੇ ਮੌਕਾ ਮੌਕਾ ਪਰ सिंहों को सजा दिया, इस बुर्ज पे फसील पे पहरा लगा दिया, जे मोर्चा से उसे वो दमदमा दिया, सिंहों का एक पहाड़ गढ़ी को बना दिया। दीवार उधर चुस्त पर जब शेर डट गए, आगे बढ़े मुगल, पीछे को हट गए। 10 ਲੱਖ ਮੁਗਲ ਫੌਜ ਨੇ ਆ ਕੇ ਗੜ੍ਹੀ ਨੂੰ ਘੇਰਾ ਪਾਇਆ। ਤਿੰਨ ਜਰਨੈਲ ਚੱਲ ਕੇ ਆਏ, ਨਾਹਰ ਖਾਨ, ਅਲਪ ਖਾਨ ਤੇ ਖਵਾਜਾ ਮਰਦੂਦ, ਜ਼ਬਰਦਸਤ ਖਾਨ, ਗਨੀ ਖਾਨ, ਬੁਲੰਦ ਖਾਨ, ਹੋਰ ਜਰਨੈਲ ਛੋਟੇ ਸ਼ਾਮਲ ਹੈ। ਗੜ੍ਹੀ ਦੇ ਅੰਦਰ ਦੋ ਜਰਨੈਲ ਹੈ, ਗੁਰੂ ਸਾਹਿਬ ਆਪ ਡਿਵਾਈਨ ਸੁਪਰੀਮ ਕਮਾਂਡਰ, ਉਹਨਾਂ ਵੱਲੋਂ ਥਾਪੇ ਗਏ ਸੈਕੰਡ ਇਨ ਕਮਾਂਡ ਬਾਬਾ ਜੀਵਨ ਸਿੰਘ ਜੀ, ਜਿਹੜੇ ਕਿ 21 ਜੰਗਾਂ ਦੇ ਅਨੁਭਵੀ ਜੇਤੂ ਜਰਨੈਲ ਹੈ, 22ਵੀਂ ਜੰਗ ਲੜ ਰਹੇ ਹੈ। ਪਾਤਸ਼ਾਹ ਨੇ ਯੁੱਧ ਦਾ ਆਗਾਜ਼ ਕੀਤਾ ਹੈ, ਪੰਜ ਪੰਜ ਕਰਕੇ ਜੱਥੇ ਚੜ੍ਹਦੇ ਪਾਸੇ ਮੈਦਾਨੇ ਜੰਗ 'ਚ ਭੇਜਣੇ ਸ਼ੁਰੂ ਕੀਤੇ ਹੈ। ਇੱਕ ਇੱਕ ਸਿੰਘ ਇਸ ਖੂਹੀ ਸਾਹਿਬ ਦਾ ਅੰਮ੍ਰਿਤ ਜਲ ਛਕਦੇ ਹੈ, ਭੁੱਖ ਪਿਆਸ ਮਿਟਾ ਕੇ ਸਵਾ ਸਵਾ ਲੱਖ ਨਾਲ ਲੜਦੇ ਹੈ। ਫਿਰ ਅਜੀਤ ਸਿੰਘ ਜੀ ਦਾ ਜਥਾ, ਨਾਮ ਕਾ ਅਜੀਤ ਹੂੰ, ਜਿੱਤਿਆ ਨਹੀਂ ਜਾਵਾਂਗਾ, ਜਿੱਤਿਆ ਅਗਰ ਗਿਆ ਰਣ ਸੇ ਜਿੰਦਾ ਨਹੀਂ ਆਵਾਂਗਾ। ਪਾਤਸ਼ਾਹ ਨੇ ਆਪਣੇ ਹੱਥੀਂ 17 ਸਾਲ ਕੁਝ ਮਹੀਨੇ ਦੇ ਵੱਡੇ ਲਾਲ ਅਜੀਤ ਸਿੰਘ ਨੂੰ ਤਿਆਰ ਬਰ ਤਿਆਰ ਕੀਤਾ। ਚੜ੍ਹਦੇ ਪਾਸੇ ਇਸ਼ਾਰਾ ਹੋਇਆ, ਟੁੱਟ ਕੇ ਮੁਗਲਾਂ ਤੇ ਪੈ ਗਏ। ਛਿਪਦੇ ਪਾਸੇ ਗਏ, ਅਲਪ ਖਾਨ ਨਾਲ ਟੱਕਰ ਹੋਈ ਹੈ, ਜਿਹੜਾ ਕਿ ਹਾਥੀ ਤੇ ਸਵਾਰ ਸੀ, ਅਲਪ ਖਾਨ ਨੂੰ ਮੌਤ ਦੇ ਘਾਟ ਉਤਾਰਿਆ। ਨੇਜਾ ਟੁੱਟ ਗਿਆ, ਕਿਰਪਾਨ ਕੱਢ ਕੇ ਲੜੇ ਘਿਰੇ ਹੋਏ, ਚੱਲ ਚੱਲ ਕੇ ਕਿਰਪਾਨ ਵੀ ਖੁੰਢੀ ਪੈ ਕੇ ਟੁੱਟ ਗਈ, ਭੱਥਿਆਂ ਚੋਂ ਤੀਰ ਮੁੱਕ ਗਏ, ਅਸਤਰ ਸ਼ਸਤਰ ਸਮਾਪਤ ਹੋਏ। ਉਸ ਸਮੇਂ ਨਿਹੱਥਿਆਂ ਤੇ ਮਨ ਚਾਹੇ ਵਾਰ ਮੁਗਲਾਂ ਨੇ 300 ਤੋਂ ਵੱਧ ਫੱਟ ਬਾਬਾ ਅਜੀਤ ਸਿੰਘ ਜੀ ਦੇ ਸਰੀਰ ਤੇ ਲਾਏ, ਇਤਿਹਾਸਕਾਰ ਕਹਿੰਦੇ ਆ। ਆਖਰੀ ਸਮਾਂ ਆਪਣਾ ਮੁਖ ਇੱਧਰ ਕੀਤਾ ਗੜ੍ਹੀ ਵੱਲ, ਆਪਣੇ ਪਿਤਾ ਉਸਤਾਦ ਸਰਦਾਰ ਬਾਬਾ ਜੀਵਨ ਸਿੰਘ, ਛੋਟੇ ਭਰਾ ਜੁਝਾਰ ਸਿੰਘ ਨੂੰ ਆਖਰੀ ਫਤਿਹ ਬੁਲਾਈ ਹੈ। ਜੀ ਨੇ ਸ਼ੀਸ਼ ਝੁਕਾਇਆ ਹੈ। ਔਰ ਇਤਿਹਾਸਕਾਰ ਕਹਿੰਦੇ ਉਸ ਸਮੇਂ ਇੱਕ ਸ਼ਸਤਰਬੰਦ ਘੋੜਸਵਾਰ ਮੁਗਲਾਂ ਦਾ ਇੱਕ ਟੋਲਾ ਪਿੱਛੋਂ ਆਇਆ। ਇੱਕ ਬਦਬਖਤ ਨੇ, ਮੁਗਲ ਨੇ, ਘੋੜੇ ਤੇ ਸਵਾਰ ਨਹੀਂ, ਨੇਜੇ ਦਾ ਵਾਰ ਪਿੱਠ 'ਚ ਕੀਤਾ ਅਜੀਤ ਸਿੰਘ ਜੀ ਦੇ, ਜਿਹੜੇ ਕਿ ਛਾਤੀ ਤੱਕ ਪਹੁੰਚ ਗਿਆ। ਅਜੀਤ ਸਿੰਘ ਜੀ ਨੇ ਰੂਹੇ ਜ਼ਮੀਨ ਤੇ ਸ਼ਹਾਦਤ ਦਾ ਜਾਮ ਪ੍ਰਾਪਤ ਕੀਤਾ। ਬਾਬਾ ਜੀਵਨ ਸਿੰਘ ਜੀ ਨੇ ਪੰਜ ਕਕਾਰੇ ਛੱਡੇ ਆ। ਗੜ੍ਹੀ ਦੇ ਅੰਦਰ ਸਿੰਘਾਂ ਨੂੰ ਵੀ ਕਨਫਰਮ ਹੋ ਗਿਆ ਕਿ ਅਜੀਤ ਸਿੰਘ ਜੀ ਦੀ ਸ਼ਹਾਦਤ ਹੋ ਚੁੱਕੀ। ਰਾਤ ਦਾ ਵੇਲਾ, ਯੁੱਧ ਵਿਰਾਮ ਹੋ ਗਿਆ, ਸਵੇਰ ਹੋਈ, ਫਿਰ ਯੁੱਧ ਦਾ ਆਗਾਜ਼ ਹੁੰਦਾ ਹੈ। ਗੁਰੂ ਪਿਆਰਿਓ, ਜੁਝਾਰ ਸਿੰਘ ਜੀ ਪਾਤਸ਼ਾਹ ਦੇ ਸਨਮੁਖ ਹੱਥ ਜੋੜ ਕੇ ਖੜੇ, ਉਧਰ ਸਿੰਘ ਤਿਆਰ ਬਰ ਤਿਆਰ ਹੋ ਰਹੇ ਆ। ਕੋਈ ਕਮਰ ਕਸੀ ਕੱਸ ਰਿਹਾ, ਕੋਈ ਦਮਾਲੇ ਸਜਾ ਰਿਹਾ, ਕੋਈ ਘੋੜੇ ਦੀ ਕਾਠੀਆਂ ਸਜਾ ਰਿਹਾ। ਪਤਾ ਕਿ ਕੱਲ੍ਹ ਤੋਂ ਪਾਤਸ਼ਾਹ ਨੇ ਜੋ ਪਰੰਪਰਾ ਤੋਰੀ ਹੈ, ਜਥੇ ਜਾਣਗੇ ਮੈਦਾਨੇ ਜੰਗ 'ਚ। ਤਾਂ ਜੁਝਾਰ ਸਿੰਘ ਜੀ ਕਹਿਣ ਲੱਗੇ, ਪਿਤਾ ਜੀ, भाई से बिछड़ के हमें जीना नहीं आता, ਖਾਣਾ ਨਹੀਂ, ਪੀਣਾ ਨਹੀਂ, ਸੌਣਾ ਨਹੀਂ ਪਾਤਾ। ਪਿਤਾ ਜੀ, ਸਾਰੀ ਰਾਤ ਵੱਡੇ ਵੀਰ ਬਗੈਰ ਨੀਂਦ ਕੋਈ ਨਹੀਂ ਆਈ, ਨਾ ਕੁਝ ਖਾਣ ਨੂੰ ਨਾ ਪੀਣ ਨੂੰ, ਹੁਣ ਮਨ ਨਹੀਂ ਕਰਦਾ ਜੀਣ ਨੂੰ। ਮੈਨੂੰ ਥਾਪੜਾ ਦਿਓ, ਮੈਨੂੰ ਸ਼ਸਤਰ ਸਜਾਓ, ਮੈਨੂੰ ਵੀ ਵੱਡੇ ਵੀਰ ਦੀ ਤਰ੍ਹਾਂ ਤਿਆਰ ਬਰ ਤਿਆਰ ਕਰਕੇ ਮੈਦਾਨੇ ਜੰਗ 'ਚ ਭੇਜੋ। ਗੁਰੂ ਸਾਹਿਬ ਨੇ 14 ਸਾਲ ਦਾ ਲਾਲ ਵੀਰ ਜੁਝਾਰ ਆਪਣੇ ਹੱਥੀਂ ਤਿਆਰ ਬਰ ਤਿਆਰ ਕੀਤਾ।
ਨੀਲੇ ਘੋੜੇ ਤੇ ਸਵਾਰ, ਕਮਰ ਕੱਸੇ ਵਾਲਾ ਖੰਜਰ, ਛੋਟੀ ਕਿਰਪਾਨ ਬਖਸ਼ੀ। ਚਾਰ ਸਿੰਘ ਹੋਰ ਨਾਲ ਤਿਆਰ ਜੀ ਚ ਬਾਬਾ ਜੀਵਨ ਸਿੰਘ ਜੀ ਦੇ ਵੱਡੇ ਪੁੱਤਰ ਆ ਸੁੱਖਾ ਸਿੰਘ, ਸੇਵਾ ਸਿੰਘ, ਸਹੁਰਾ ਸਾਹਿਬ ਸਰਦਾਰ ਸੀ, ਛੋਟਾ ਭਰਾ ਸੰਗਤ ਸਿੰਘ। ਜ਼ਖਮੋਂ ਸੇ ਸਿੰਜ ਕੇ ਸੂਰਮੇ ਜਬ ਚੂਰ ਹੋ ਗਏ, ਗੋਬਿੰਦ ਸਰ ਕਟਾਨੇ ਕੋ ਮਜਬੂਰ ਹੋ ਗਏ। ਸਰਕਾਰ ਸਰ ਕਟਾਨੇ ਕੋ ਮਜਬੂਰ ਹੋ ਗਏ। ਆਪੇ ਗੁਰੂ ਆਪੇ ਚੇਲਾ, ਚੇਲਾ ਬਣੇ ਸੱਚੇ ਪਾਤਸ਼ਾਹ ਸਿੰਘਾਂ ਸਨਮੁਖ ਜੋੜ ਕੇ ਖੜੇ ਹੋਏ ਆ ਕਿ ਦਾਸ ਗੋਬਿੰਦ ਸਿੰਘ ਨੂੰ ਪੰਥ ਹੁਕਮ ਦੇਵੇ, ਮੈਂ ਜਗ੍ਹਾ ਤੇ ਸ਼ੀਸ਼ ਲਾਵਾਂ, ਸੁਰਖਰੂ ਹੋਵਾਂ। ਪਰ ਆਪਸ ਸਿੰਘਾਂ ਨੇ ਗੁਰਮਤਾ ਕੀਤਾ, ਮਤਾ ਸੋਚ ਕੇ ਪਾਤਸ਼ਾਹ ਨੇ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਸਿੰਘਾਂ ਸੇਵਕਾਂ ਦੀ ਬੇਨਤੀ ਹੈ, ਗੁਰੂ ਪਿਤਾ ਤੁਸੀਂ ਜਾਓਗੇ, ਖਾਲਸਾ ਪੰਥ ਦੀ ਸਦੀਵੀ ਚੜ੍ਹਦੀ ਕਲਾ, ਤੁਸੀਂ ਜਾਓਗੇ, ਫੌਜ ਭਰਤੀ ਕਰ ਲੋਗੇ, ਇਹਨਾਂ ਜ਼ਾਲਮਾਂ ਜ਼ੁਲਮ ਦੇ ਖਿਲਾਫ ਫਿਰ ਤੋਂ ਡਟ ਜਾਓਗੇ, ਖਾਲਸਾ ਪੰਥ ਦੀ ਸਦੀਵੀ ਚੜ੍ਹਦੀ ਕਲਾ ਲਈ ਤੁਹਾਨੂੰ ਇਹ ਗੜ੍ਹੀ ਖਾਲੀ ਕਰਕੇ ਛੱਡ ਕੇ ਜਾਣਾ ਪਏਗਾ। ਸਿੰਘਾਂ ਦੇ ਕਹਿਣ ਤੇ ਗੁਰੂ ਸਾਹਿਬ ਨੇ ਗੜ੍ਹੀ ਛੱਡਣ ਦਾ ਨਿਰਣਾ ਲਿਆ ਤਾਂ ਆਪਣੇ ਬਚਪਨ ਦੇ ਮਿੱਤਰ ਪਿਆਰੇ, ਧਰਮ ਦੇ ਭਰਾ, ਫੌਜਾਂ ਦੇ ਕਮਾਂਡਰ ਬਾਬਾ ਜੀਵਨ ਸਿੰਘ ਜੀ ਨੂੰ ਕਲਗੀ ਤੇ ਪੋਸ਼ਾਕਾਂ ਬਖਸ਼ਿਆ ਕਿ ਜਰਨੈਲ ਜੀ, ਹੁਣ ਤੁਸੀਂ ਨੇ ਮੇਰੀ ਜਗ੍ਹਾ ਜੰਗ ਕਰਨੀ ਹੈ, ਆਖਰੀ ਦਮ ਤੱਕ ਲੜਦੇ ਰਹਿਣਾ, ਮੁਗਲਾਂ ਦੇ ਹੱਥ ਨਹੀਂ ਆਉਣਾ, ਸ਼ਹਾਦਤ ਦਾ ਜਾਮ ਪ੍ਰਾਪਤ ਕਰਨਾ। ਇੱਥੇ ਥਾਪੜਾ ਦਿੱਤਾ ਦਇਆ ਸਿੰਘ, ਧਰਮ ਸਿੰਘ ਤੇ ਭਾਈ ਮਾਨ ਸਿੰਘ ਨਾਲ ਹੈ। ਇੱਧਰ ਬਾਬਾ ਜੀਵਨ ਸਿੰਘ ਨੇ ਚੋਟ ਲਾਈ ਨਗਾਰੇ, ਗੁਰੂ ਸਾਹਿਬ ਨੇ ਛੱਡੇ ਜੈਕਾਰੇ, ਖਵਾਜਾ ਮਰਦੂਦ ਮੁਗਲ ਸੈਨਾ ਲਲਕਾਰ ਦੇ ਮਗਾਰ ਤੇ ਪਾਤਸ਼ਾਹ ਮਾਛੀਵਾੜਾ ਜੰਗਲਾਂ ਚਾਲੇ ਪਾ ਗਏ। 8 ਪੌ ਦਰਮਿਆਨੀ ਰਾਤ ਦੀ ਘਟਨਾ। 9 ਪੌ ਨੂੰ ਦਿਨ ਚੜ੍ਹਿਆ, ਇੱਕ ਪਾਸੇ 7-8 ਲੱਖ ਮੁਗਲ ਹੈ, ਇੱਧਰ ਬਾਬਾ ਜੀਵਨ ਸਿੰਘ ਜੀ 1.25 ਲੱਖ ਹੈ। ਉਹ ਬੇਨਤੀ ਹੈ ਗੁਰੂ ਪਿਆਰਿਓ, 2 ਮਿੰਟ ਦਾ ਸਮਾਂ, ਇਕਾਗਰਤਾ ਦੇ ਨਾਲ ਪ੍ਰਸ਼ਾਦ ਲੈ ਕੇ ਜਾਇਓ, ਬੈਠ ਜਾਓ, ਬੇਨਤੀ ਹੈ। 9 ਪੌ ਨੂੰ ਜਿੱਤ ਦਾ ਝੰਡਾ ਕਿਸ ਨਿਸ਼ਾਨ ਝੁਲਾਇਆ, ਮੋਰਚਾ ਵੜਾ ਕੇ ਫੈਸਲਾ ਕੋ ਜੰਗ ਲੜੀ ਹੈ। ਗੁਰੂ ਸਾਹਿਬ ਵੱਲ ਬਖਸ਼ੇ ਤੀਰ, ਦੋ ਰਾਈਫਲਾਂ ਦੇ ਆਗੜੀ ਤੇ ਭਾਗੜੀ ਚਲਾਉਂਦੇ ਰਣਜੀਤ ਨਗਾਰਾ ਵਜਾਉਂਦੇ 8 ਘੰਟੇ ਲੋਹੇ ਦੇ ਚੰਨ ਚਬਾਤੇ, ਗੜ੍ਹੀ ਦੇ ਨੇੜੇ ਕਿਸੇ ਨੂੰ ਫਰਕਤ ਦਿੱਤਾ, ਆਖਰੀ ਦਮ ਤੱਕ ਲੜੇ ਹੈ। ਜਦ ਤੱਕ ਗੁਰੂ ਸਾਹਿਬ ਸੁਰੱਖਿਅਤ ਮਾਛੀਵਾੜਾ ਦੇ ਜੰਗਲਾਂ ਤੱਕ ਪਹੁੰਚ ਗਏ। 1.25 ਲੱਖ ਸੇ ਇੱਕ ਲੜਾਊਂ ਤਬੇ ਗੋਬਿੰਦ ਸਿੰਘ ਤੇ ਬਾਹਰ ਪੂਰਾ ਕਰਦੇ ਇੱਥੇ ਸ਼ਹਾਦਤ ਹੋਈ ਹੈ। ਸ਼ੀਸ਼ ਕਲਮ ਕੀਤਾ ਸੂਬਾ ਸਰਹੰਦ ਵਜੀਦੇ ਨੇ ਕਿ ਗੋਬਿੰਦ ਸਿੰਘ ਮਾਰ ਲਿਆ। ਕਲਗੀ ਸਮੇਤ ਸ਼ੀਸ਼ ਲੈ ਕੇ ਦਿੱਲੀ ਵੱਲ ਦੌੜਿਆ ਕਿ ਰਾਜਾ ਖੁਸ਼ ਜਾਊਗਾ, ਜਗੀਰਾਂ ਜਾਇਦਾਦਾਂ ਦੇਊਗਾ। ਇੱਥੇ ਸਰੀਰ ਦਾ ਦੇਹ ਦਾ ਸੰਸਕਾਰ ਬੀਬੀ ਸ਼ਨ ਕੌਰ ਨੇ ਜਿਵੇਂ ਪਾਤਸ਼ਾਹ ਨੇ ਬਿਧ ਸਮਝਾਈ ਸੀ, ਇੱਥੇ ਲੱਕੜ ਬਾਲਣ ਲੈ ਕੇ ਇੱਥੇ ਬਾਬਾ ਜੀ ਦਾ ਸਰੀਰ ਪਿਆ ਸੀ, ਇੱਥੇ ਹੀ ਸੰਸਕਾਰ ਕੀਤਾ। ਗੁਰੂ ਪਿਆਰਿਓ, ਐਸੇ ਤਰ੍ਹਾਂ 37 ਸਿੰਘ, ਤਿੰਨ ਪਿਆਰੇ, ਦੋ ਸਾਹਿਬਜ਼ਾਦੇ, ਬੀਬੀ ਸ਼ਨ ਕੌਰ, 43 ਜਾਣੇ ਦਾ ਵੱਡਾ ਮਿੱਠਾ ਗੁਰਦੁਆਰਾ ਕਤਲਗੜ੍ਹ ਸਾਹਿਬ ਦੇ ਦਰਸ਼ਨ ਕਰਕੇ ਆਏ। ਖੂਹੀ ਸਾਹਿਬ ਦਰਸ਼ਨ ਕਰਿਓ। ਇਸ ਖੂਹੀ ਸਾਹਿਬ ਦਾ ਜਲ ਜੰਗ ਦੌਰਾਨ ਸਿੰਘਾਂ ਪੈਰਾਂ ਸਾਹਿਬਜ਼ਾਦਿਆਂ ਨੇ ਜਲ ਛਕਿਆ, ਭਾਗ ਲੈ। ਇਹ ਡੋਲ ਗੁਰੂ ਸਾਹਿਬ ਦੇ ਹੱਥਾਂ ਦਾ। ਇਹ ਡੋਲ ਦੇ ਨਾਲ ਗੁਰੂ ਸਾਹਿਬ ਨੇ ਆਪਣੇ ਹੱਥੀਂ ਜਲ ਕੱਢਿਆ, ਜਲ ਛੋਹਿਆ, ਜਲ ਅੰਮ੍ਰਿਤ ਹੋ ਗਿਆ, ਆਪ ਛਕਿਆ, ਸਿੰਘਾਂ ਨੂੰ ਛਕਾਇਆ, ਇੱਕ ਇੱਕ ਸਿੰਘ ਨੇ ਅੰਮ੍ਰਿਤ ਜਲ ਛਕਿਆ, ਭੁੱਖ ਪਿਆਸ ਮਿਟਾਈ ਹੈ, ਜੰਗ ਲੜੀ ਹੈ। ਗੁਰੂ ਪਿਆਰਿਓ, ਸਥਾਨ ਦੀ ਬਹੁਤ ਵੱਡੀ ਮਾਨਤਾ ਹੈ। ਸ਼ਹੀਦ ਸਿੰਘ ਇੱਥੇ ਹਾਜ਼ਰ ਨਾਜ਼ਰ ਰਹਿੰਦੇ ਆ। ਇੱਥੇ ਕੀਤੀ ਅਰਦਾਸ ਮੁਕੰਮਲ ਹੁੰਦੀ ਹੈ, ਕੀਤੀਆਂ ਸੇਵਾਵਾਂ ਰੰਗ ਭਾਗ ਲਾਉਂਦੀਆਂ। ਚਮਕੌਰ ਸਾਹਿਬ ਦੀ ਯਾਤਰਾ ਤਾਂ ਮੁਕੰਮਲ ਨਹੀਂ ਹੁੰਦੀ ਜਦ ਤੱਕ ਪਾਵਨ ਸਥਾਨ ਦੇ ਦਰਸ਼ਨ ਦੀਦਾਰੇ ਨਾ ਕਰ ਲਓ। ਇਹ ਗੁਰੂ ਸਾਹਿਬ ਦੇ ਬਚਨ, ਉਹਨਾਂ ਦੇ ਬਚਨਾਂ ਨਾਲ ਇਹ ਸਥਾਨ ਪ੍ਰਗਟ ਹੋਇਆ ਹੈ। ਪਾਵਨ ਸਥਾਨ ਕੇ ਐਸਜੀਪੀਸੀ ਸੰਸਥਾ ਦੇ ਅਧੀਨ ਨਹੀਂ, ਲੋਕਲ ਮੈਨੇਜਮੈਂਟ ਕਮੇਟੀ ਸੇਵਾ ਸੰਭਾਲ ਕਰਦੀ ਹੈ। ਸੰਗਤ ਦੇ ਸੋਨਾ ਇੱਥੇ ਕੋਈ ਜ਼ਮੀਨ ਜਾਇਦਾਦ ਨਹੀਂ ਗੁਰੂ ਘਰ ਦੀ, ਕੋਈ ਬਾਹਰੋਂ ਇਨਕਮ ਨਹੀਂ, ਅਸੀਂ ਉਗਰਾਹੀ ਨੂੰ ਜਾਂਦੇ ਹਾਂ। ਜੋ ਸੰਗਤਾਂ ਸਾਥ ਬੀਬੀ ਹੱਥ 'ਚ ਫੜਾ ਦਿਓ, ਜੋ ਸੰਗਤਾਂ ਸਾਥ ਦਸਵੰਧ ਕੱਢਦੀਆਂ, ਸੰਗਤ ਦੇ ਸਹਿਯੋਗ ਨਾਲ ਸੱਤ ਮੰਜ਼ਿਲਾ ਇਮਾਰਤ ਬਣੀ ਹੈ ਔਰ ਉੱਪਰਲੀ ਮੰਜ਼ਿਲ ਤੇ ਮੇਨ ਪ੍ਰਕਾਸ਼ ਸਥਾਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਜ ਰਿਹਾ ਹੈ। ਸੇਵਾ ਚੱਲਦੀ ਹੈ। ਬਾਬੇ ਨਾਨਕ ਦੇ ਲੰਗਰ ਹਾਲ ਦੀ ਉਸਾਰੀ ਦਾ ਵੱਡਾ ਕਾਰਜ ਹੈ, ਸੰਗਤ ਦੇ ਸਹਿਯੋਗ ਹੈ। ਸੇਵਾ 'ਚ ਹਿੱਸਾ ਪਾਉਣਾ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ, ਪ੍ਰਸ਼ਾਦ ਲੈ ਕੇ ਜਾਣਾ ਹੈ। ਸੰਗਤ ਦਾ ਬਹੁਤ ਧੰਨਵਾਦ। ਜਿਨ੍ਹਾਂ ਨੇ ਪ੍ਰੇਮ ਸਤਿਕਾਰ ਨਾਲ ਇਤਿਹਾਸ ਕੀਤਾ ਹੈ, ਜੁਗ ਦੀ ਖਿਮਾ ਕਰੋ, ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਲਓ ਜੀ ਪ੍ਰਸਾਦ ਬੀਬੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।